ਖੜੇ ਨੇ, ਉਹਨਾਂ ਨੂੰ ਸਾਰਿਆਂ ਨੂੰ ਮੂਵ ਕੀਤਾ ਜਾ ਰਿਹਾ ਇੱਥੋਂ।
हम किसको भेज रहे?
ਸੋ ਹੋਪਫੁਲੀ ਜਲਦੀ ਇਹਨੂੰ ਰੋਡ ਨੂੰ ਕਲੀਅਰ ਕਰਤਾ ਜਾਊਗਾ ਤੇ ਟ੍ਰੈਫਿਕ ਇੱਥੇ ਸ਼ੁਰੂ ਹੋ ਜਾਊਗਾ।
ਕੋਈ ਇੱਧਰ ਹਰਿਆਣਾ ਗੱਲਬਾਤ ਹੋਈ? ਕਦੋਂ ਤੋਂ ਇਹ ਬਾਰਡਰ ਖੁੱਲ੍ਹ?
ਹਰਿਆਣਾ ਵੀ ਕੰਮ ਕਰ ਰਿਹਾ ਜੀ, ਉਹ ਵੀ ਆਪਣੇ ਬੈਰੀਕੇਡਸ ਜਾਂ ਜਿਹੜੇ ਉਹਨਾਂ ਨੇ ਸਟਰਕਚਰ ਬਣਾਏ ਸੀ ਉੱਥੇ ਉਹ ਖੋਲ ਰਹੇ ਨੇ, ਉਹਨੂੰ ਹਟਾ ਰਹੇ ਨੇ। ਸੋ ਹੋਪਫੁਲੀ ਜਿਵੇਂ ਮੈਂ ਕਿਹਾ ਕਿ ਜਲਦੀ ਰੋਡ ਸ਼ੁਰੂ।
ਕਿੰਨੇ ਕਿਸਾਨਾਂ ਦੀ ਗਿਣਤੀ ਹੈ ਜਿਹੜੀ ਤੁਸੀਂ ਹਿਰਾਸਤ 'ਚ ਲਿਆ ਜਾਂ ਜਿਹੜੇ ਇੱਥੇ ਸੀਗੇ?
ਰਿਟੇਨ ਕੀਤੇ ਨੇ।
ਅਰਾਊਂਡ 100 ਅਸੀਂ ਰਿਟੇਨ ਕੀਤੇ, ਸੋ ਉਹਨਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਚ ਲਿਆ ਤੇ ਉਹਨਾਂ ਨੂੰ ਪਟਿਆਲਾ ਜੇਲ੍ਹ ਭੇਜਿਆ।
ਟਰੈਕਟਰ ਟਰਾਲੀਆਂ ਕਿੰਨੀਆਂ ਕੁ ਹੈਗੀਆਂ ਜਿਹੜੀਆਂ ਇੱਥੇ ਕਿੱਥੇ ਖੜੀਆਂ?
ਟਰੈਕਟਰ ਟਰਾਲੀਜ਼ ਜਿਹੜਾ ਸਾਡਾ ਇਨੀਸ਼ੀਅਲ ਐਸਟੀਮੇਟ ਸੀ, ਉਹਦੇ ਮੁਤਾਬਕ ਇੱਥੇ 500 ਦੇ ਨੇੜੇ ਹੈਗੀਆਂ, ਜਿਹੜੀਆਂ ਅਸੀਂ ਮੂਵ ਕਰ ਚੁੱਕੇ ਹਾਂ ਹੁਣ ਤੱਕ, that is around 100।
ਕਿੰਨੀ ਦੇਰ 'ਚ ਇਹ ਰਸਤਾ ਕਿੰਨੇ ਦਿਨ 'ਚ ਕਲੀਅਰ ਹੋ ਸਕਦਾ ਹੈ?
ਹੋਪਫੁਲੀ ਅੱਜ ਸ਼ਾਮ ਤੱਕ ਸਾਡਾ ਇੱਧਰੋਂ ਪੰਜਾਬ ਵਾਲੇ ਪਾਸੋਂ ਕਲੀਅਰ ਹੋ ਜਾਊਗਾ ਤੇ ਹਰਿਆਣਾ ਦੀ ਵੀ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਇਹਨੂੰ ਕਲੀਅਰ ਕੀਤਾ ਜਾ ਸਕੇ, ਤਾਂ ਜੋ ਜਿਹੜੀ ਲੋਕਾਂ ਦੀ ਇਨਕਨਵੀਨੀਅੰਸ ਹੈ, ਜਿਹੜੀ ਲੋਕ ਪਿਛਲੇ 1 ਸਾਲ ਤੋਂ ਇੱਥੇ ਮੁਸ਼ਕਲਾਂ ਫੇਸ ਕਰ ਰਹੇ ਸੀ, ਉਹਨੂੰ ਖਤਮ ਕੀਤਾ ਜਾ ਸਕੇ।
ਕਿਸਾਨ ਆਗੂਆਂ ਨਾਲ ਕੋਈ ਗੱਲਬਾਤ ਹੋ ਰਹੀ ਹੈ ਸਰ ਕਿ ਟਕਰਾਅ ਨਾ ਹੋਵੇ ਕਿਸੇ ਤੇ, ਕਿਉਂਕਿ ਪੰਜਾਬ ਬੰਦ ਦੀ ਜਾਂ ਹੋਰ ਧਰਨੇ ਦੀ ਵੀ ਕਾਲ ਹੈ?
ਨਹੀਂ, ਲੋਕਲ ਲੈਵਲ ਤੇ ਸਾਡੀ ਗੱਲਬਾਤ ਹੋਈ ਹੈ, ਸਾਡੇ ਨਾਲ ਸਾਰੇ ਕੋਆਪਰੇਟਿਵ ਨੇ ਹਜੇ ਐਜ਼ ਆਫ now. ਜਿਹੜਾ ਕੱਲ੍ਹ ਵੀ ਐਕਸ਼ਨ ਹੋਇਆ, ਉਹ ਵੀ ਬੜਾ ਕੋਆਪਰੇਟਿਵ ਤਰੀਕੇ ਨਾਲ ਹੋਇਆ, ਬੜੀ ਅੰਡਰਸਟੈਂਡਿੰਗ ਨਾਲ ਹੋਇਆ ਤੇ ਉਹਨਾਂ ਨੇ ਕੋਈ ਵੀ ਰੈਜ਼ਿਸਟੈਂਸ ਨਹੀਂ ਕੀਤੀ। ਜਿਵੇਂ ਕੋਈ ਜਾਣਾ ਚਾਹੁੰਦਾ ਸੀ, ਉਹਨੂੰ ਅਸੀਂ ਭੇਜਿਆ ਵੀ ਹੈ। ਸੋ ਕਿਸੇ ਵੀ ਤਰੀਕੇ ਦੀ ਨਾ ਤਾਂ ਵਾਇਲੈਂਸ ਹੋਈ, ਨਾ ਰੈਜ਼ਿਸਟੈਂਸ ਹੋਈ, ਸੋ ਠੀਕ ਰਿਹਾ ਕੱਲ੍ਹ ਵੀ, ਅੱਗੇ ਵੀ ਹੋਪਫੁਲੀ ਠੀਕ ਰਹੇ।
ਜਿਹੜੀਆਂ ਇਹ ਟਰਾਲੀਆਂ ਨੇ, ਕਿਸਾਨ ਖੁਦ ਲੈ ਕੇ ਜਾਣਗੇ ਜਾਂ ਪ੍ਰਸ਼ਾਸਨ ਇਹਨਾਂ ਨੂੰ ਹਟਾ ਹਟਾ ਰਿਹਾ?
ਅਸੀਂ ਇੱਕ ਵਾਰੀ ਇੱਥੋਂ ਮੂਵ ਕਰ ਰਹੇ ਹਾਂ, ਜਿਹੜਾ ਅਸੀਂ ਇੱਕ ਯਾਰਡ ਬਣਾਇਆ, ਜ਼ੋਨ ਬਣਾਇਆ, ਉੱਥੇ ਅਸੀਂ ਰੱਖ ਰਹੇ ਹਾਂ।
ਵੀਰ, ਮਾੜਾ ਫੋਨ ਪਿੱਛੇ ਕਰ, ਮਾੜਾ ਮਾੜਾ।
ਸੋ ਜਿਹੜਾ ਵੀ ਆਊਗਾ, ਆਪਣੀ ਓਨਰਸ਼ਿਪ ਪ੍ਰੂਫ ਕਰਕੇ, ਸ਼ੋਅ ਕਰਕੇ ਤੇ ਅੱਗੇ ਜਾ ਸਕਦਾ।
ਕਿੱਥੇ ਖੜੀਆਂ ਕਰ ਰਹੇ ਹੋ ਯਾਰਡ ਇਹ?
ਇਹ ਪੁਰਾਣਾ ਸ਼ੰਭੂ ਥਾਣਾ ਹੈਗਾ, ਅਰਾਊਂਡ 2 ਕਿਲੋਮੀਟਰ ਹੈ, ਉੱਥੇ ਸਾਰੀਆਂ ਉਹ ਖੜੀਆਂ ਨੇ, ਖੜੇ ਨੇ, ਉਹਨਾਂ ਨੂੰ ਸਾਰਿਆਂ ਨੂੰ ਮੂਵ ਕੀਤਾ ਜਾ ਰਿਹਾ ਇੱਥੋਂ।
हम किसको भेज रहे?
ਸੋ ਹੋਪਫੁਲੀ ਜਲਦੀ ਇਹਨੂੰ ਰੋਡ ਨੂੰ ਕਲੀਅਰ ਕਰਤਾ ਜਾਊਗਾ ਤੇ ਟ੍ਰੈਫਿਕ ਇੱਥੇ ਸ਼ੁਰੂ ਹੋ ਜਾਊਗਾ।
ਕੋਈ ਇੱਧਰ ਹਰਿਆਣਾ ਗੱਲਬਾਤ ਹੋਈ? ਕਦੋਂ ਤੋਂ ਇਹ ਬਾਰਡਰ ਖੁੱਲ੍ਹ?
ਹਰਿਆਣਾ ਵੀ ਕੰਮ ਕਰ ਰਿਹਾ ਜੀ, ਉਹ ਵੀ ਆਪਣੇ ਬੈਰੀਕੇਡਸ ਜਾਂ ਜਿਹੜੇ ਉਹਨਾਂ ਨੇ ਸਟਰਕਚਰ ਬਣਾਏ ਸੀ ਉੱਥੇ ਉਹ ਖੋਲ ਰਹੇ ਨੇ, ਉਹਨੂੰ ਹਟਾ ਰਹੇ ਨੇ। ਸੋ ਹੋਪਫੁਲੀ ਜਿਵੇਂ ਮੈਂ ਕਿਹਾ ਕਿ ਜਲਦੀ ਰੋਡ ਸ਼ੁਰੂ।
ਕਿੰਨੇ ਕਿਸਾਨਾਂ ਦੀ ਗਿਣਤੀ ਹੈ ਜਿਹੜੀ ਤੁਸੀਂ ਹਿਰਾਸਤ 'ਚ ਲਿਆ ਜਾਂ ਜਿਹੜੇ ਇੱਥੇ ਸੀਗੇ?
ਰਿਟੇਨ ਕੀਤੇ ਨੇ।
ਅਰਾਊਂਡ 100 ਅਸੀਂ ਰਿਟੇਨ ਕੀਤੇ, ਸੋ ਉਹਨਾਂ ਨੂੰ ਪ੍ਰੀਵੈਂਟਿਵ ਡਿਟੈਂਸ਼ਨ ਚ ਲਿਆ ਤੇ ਉਹਨਾਂ ਨੂੰ ਪਟਿਆਲਾ ਜੇਲ੍ਹ ਭੇਜਿਆ।
ਟਰੈਕਟਰ ਟਰਾਲੀਆਂ ਕਿੰਨੀਆਂ ਕੁ ਹੈਗੀਆਂ ਜਿਹੜੀਆਂ ਇੱਥੇ ਕਿੱਥੇ ਖੜੀਆਂ?
ਟਰੈਕਟਰ ਟਰਾਲੀਜ਼ ਜਿਹੜਾ ਸਾਡਾ ਇਨੀਸ਼ੀਅਲ ਐਸਟੀਮੇਟ ਸੀ, ਉਹਦੇ ਮੁਤਾਬਕ ਇੱਥੇ 500 ਦੇ ਨੇੜੇ ਹੈਗੀਆਂ, ਜਿਹੜੀਆਂ ਅਸੀਂ ਮੂਵ ਕਰ ਚੁੱਕੇ ਹਾਂ ਹੁਣ ਤੱਕ, that is around 100।
ਕਿੰਨੀ ਦੇਰ 'ਚ ਇਹ ਰਸਤਾ ਕਿੰਨੇ ਦਿਨ 'ਚ ਕਲੀਅਰ ਹੋ ਸਕਦਾ ਹੈ?
ਹੋਪਫੁਲੀ ਅੱਜ ਸ਼ਾਮ ਤੱਕ ਸਾਡਾ ਇੱਧਰੋਂ ਪੰਜਾਬ ਵਾਲੇ ਪਾਸੋਂ ਕਲੀਅਰ ਹੋ ਜਾਊਗਾ ਤੇ ਹਰਿਆਣਾ ਦੀ ਵੀ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਇਹਨੂੰ ਕਲੀਅਰ ਕੀਤਾ ਜਾ ਸਕੇ, ਤਾਂ ਜੋ ਜਿਹੜੀ ਲੋਕਾਂ ਦੀ ਇਨਕਨਵੀਨੀਅੰਸ ਹੈ, ਜਿਹੜੀ ਲੋਕ ਪਿਛਲੇ 1 ਸਾਲ ਤੋਂ ਇੱਥੇ ਮੁਸ਼ਕਲਾਂ ਫੇਸ ਕਰ ਰਹੇ ਸੀ, ਉਹਨੂੰ ਖਤਮ ਕੀਤਾ ਜਾ ਸਕੇ।
ਕਿਸਾਨ ਆਗੂਆਂ ਨਾਲ ਕੋਈ ਗੱਲਬਾਤ ਹੋ ਰਹੀ ਹੈ ਸਰ ਕਿ ਟਕਰਾਅ ਨਾ ਹੋਵੇ ਕਿਸੇ ਤੇ, ਕਿਉਂਕਿ ਪੰਜਾਬ ਬੰਦ ਦੀ ਜਾਂ ਹੋਰ ਧਰਨੇ ਦੀ ਵੀ ਕਾਲ ਹੈ?
ਨਹੀਂ, ਲੋਕਲ ਲੈਵਲ ਤੇ ਸਾਡੀ ਗੱਲਬਾਤ ਹੋਈ ਹੈ, ਸਾਡੇ ਨਾਲ ਸਾਰੇ ਕੋਆਪਰੇਟਿਵ ਨੇ ਹਜੇ ਐਜ਼ ਆਫ now. ਜਿਹੜਾ ਕੱਲ੍ਹ ਵੀ ਐਕਸ਼ਨ ਹੋਇਆ, ਉਹ ਵੀ ਬੜਾ ਕੋਆਪਰੇਟਿਵ ਤਰੀਕੇ ਨਾਲ ਹੋਇਆ, ਬੜੀ ਅੰਡਰਸਟੈਂਡਿੰਗ ਨਾਲ ਹੋਇਆ ਤੇ ਉਹਨਾਂ ਨੇ ਕੋਈ ਵੀ ਰੈਜ਼ਿਸਟੈਂਸ ਨਹੀਂ ਕੀਤੀ। ਜਿਵੇਂ ਕੋਈ ਜਾਣਾ ਚਾਹੁੰਦਾ ਸੀ, ਉਹਨੂੰ ਅਸੀਂ ਭੇਜਿਆ ਵੀ ਹੈ। ਸੋ ਕਿਸੇ ਵੀ ਤਰੀਕੇ ਦੀ ਨਾ ਤਾਂ ਵਾਇਲੈਂਸ ਹੋਈ, ਨਾ ਰੈਜ਼ਿਸਟੈਂਸ ਹੋਈ, ਸੋ ਠੀਕ ਰਿਹਾ ਕੱਲ੍ਹ ਵੀ, ਅੱਗੇ ਵੀ ਹੋਪਫੁਲੀ ਠੀਕ ਰਹੇ।
ਜਿਹੜੀਆਂ ਇਹ ਟਰਾਲੀਆਂ ਨੇ, ਕਿਸਾਨ ਖੁਦ ਲੈ ਕੇ ਜਾਣਗੇ ਜਾਂ ਪ੍ਰਸ਼ਾਸਨ ਇਹਨਾਂ ਨੂੰ ਹਟਾ ਹਟਾ ਰਿਹਾ?
ਅਸੀਂ ਇੱਕ ਵਾਰੀ ਇੱਥੋਂ ਮੂਵ ਕਰ ਰਹੇ ਹਾਂ, ਜਿਹੜਾ ਅਸੀਂ ਇੱਕ ਯਾਰਡ ਬਣਾਇਆ, ਜ਼ੋਨ ਬਣਾਇਆ, ਉੱਥੇ ਅਸੀਂ ਰੱਖਦੇ ਹਾਂ।
ਵੀਰ, ਮਾੜਾ ਫੋਨ ਪਿੱਛੇ ਮਾਰ ਮਾਰ।
ਸੋ ਜਿਹੜਾ ਵੀ ਆਊਗਾ, ਆਪਣੀ ਓਨਰਸ਼ਿਪ ਪ੍ਰੂਫ ਕਰਕੇ, ਸ਼ੋਅ ਕਰਕੇ ਤੇ ਜਾ ਸਕਦਾ।
ਕਿੱਥੇ ਖੜੀਆਂ ਕਰ ਰਹੇ ਹੋ ਯਾਰਡ ਇਹ?
ਇਹ ਪੁਰਾਣਾ ਸ਼ੰਭੂ ਥਾਣਾ ਹੈਗਾ, ਅਰਾਊਂਡ 2 ਕਿਲੋਮੀਟਰ ਹੈ, ਉੱਥੇ ਸਾਰੀਆਂ ਉਹ ਖੜੀਆਂ ਨੇ।
ਹੂੰ।